ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵਾਂਗੇ। ਤੇ ਅੱਜ ਹੈਗੀ ਗੁਰਲੀਨ ਨੂੰ ਛੁੱਟੀ, ਮੈਨੂੰ ਘਰ ਦਾ ਸੀਗਾ ਕੰਮ ਤੇ ਅਸੀਂ ਲਈ ਨਵੀਂ machine. ਤੁਹਾਨੂੰ machine ਦੀ ਵੀਡੀਓ ਵਿੱਚ ਪਾ ਕੇ ਦਿਖਾਉਂਦੇ ਆ। ਕੱਪੜੇ ਰੱਖੇ ਆ ਧੋਣ ਲਈ। 10 ਸਾਲ ਮੈਂ ਹੱਥ ਨਾਲ ਕੱਪੜੇ ਧੋਤੇ ਆ ਤੇ ਹੁਣ ਆਪਾਂ ਲਈ ਆ machine, ਆਓ ਦਿਖਾਉਂਦੇ ਆ। ਆਹ ਹੈਗੀ ਸਾਡੀ machine, ਸੈਮਸੰਗ ਦੀ machine. ਬਹੁਤ ਵਧੀਆ ਲੱਗਦਾ ਆ। ਹੁਣ ਜਿਹੜੇ ਕੱਪੜੇ ਜਿਹੜੇ ਹੱਥ ਨਾਲ ਧੋ ਹੁੰਦੇ ਸੀਗੇ ਤਾਂ ਉਹ ਹੁਣ machine ਨਾਲ ਹੀ ਧੋ ਹੁੰਦੇ ਆ, ਟਾਈਮ ਬਚਦਾ ਆਪਣਾ। ਅੱਜ ਸੰਡੇ, ਗਲੀ 'ਚ ਸੁੰਨਮਸਾਨ, ਇੱਧਰ ਵੀ ਥੋੜ੍ਹਾ ਇੱਧਰ ਵੀ। ਮੰਮੀ ਸੇਕੀ ਜਾਂਦੀ ਅੱਗ, ਗੁਰਲੀਨ ਨੇ ਪਾਣੀ ਰੱਖਿਆ ਨਹਾਉਣ ਦਾ। ਗੁਰਲੀਨ ਗਿਆ ਟਿਊਸ਼ਨ ਤੇ, ਤੇ ਮੈਂ ਕੱਟਣੀ ਸੀ ਗੋਭੀ ਤੇ ਆਲੂਆਂ ਦੀ ਅੱਜ ਬਣਾਉਣੀ ਸਬਜ਼ੀ। ਰਵੀ ਵੀ ਆਉਣ ਵਾਲੇ ਕੰਮ ਤੋਂ, ਤਾਂ ਮੈਂ ਘੁੱਟ ਚਾਹ ਪੀ ਲਾਂ ਪਹਿਲਾਂ। ਤੁਸੀਂ ਵੀ ਕਹਿੰਦੇ ਹੋਵੋਗੇ 24 ਘੰਟੇ ਚਾਹ ਹੀ ਪੀਂਦੀ ਰਹਿੰਦੀ ਇਹ। ਮਰ ਜਾਊਂ ਪਰ ਚਾਹ ਨਾ ਛੱਡੂੰ। ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ, machine ਸਾਡੀ ਸੋਹਣੀ ਆ। machine ਜਿਹੜੀ ਮੈਂ ਪਸੰਦ ਕੀਤੀ ਸੀਗੀ ਉਹ machine ਮਿਲੀ ਨਹੀਂ ਤੇ ਇੱਕ ਦੋ ਦਿਨ ਲੇਟ ਹੋ ਗਿਆ ਸਾਡਾ ਕੰਮ। ਉਹ machine ਯਾਨੀ ਕਿ ਕੋਈ ਹੋਰ ਲੈ ਗਿਆ ਤੇ ਆਹ machine ਫਿਰ ਇਹਨਾਂ ਨੂੰ ਆਹ ਪਸੰਦ ਆਈ ਆ। ਮੈਂ ਹੁਣ ਚਾਹ ਵਿੱਚ ਪਾ ਲਈ ਆ ਗਲਾਸ ਤੇ, ਤੇ ਮੈਂ ਜਿਹੜੀ ਗੋਭੀ ਆ ਨਾ ਉਹ ਪਹਿਲਾਂ ਥੋੜ੍ਹੀ ਜਿਹੀ ਉਬਾਲ ਕੇ, ਮਤਲਬ ਕਿ ਜਿਹੜੀ ਗੰਦੀ ਗੁੰਦੀ ਮਾੜੀ ਮੋਟੀ ਗੋਭੀ ਹੁੰਦੀ ਆ, ਉਹ ਸਾਫ਼ ਹੋ ਜਾਂਦੀ ਆ। ਥੋੜ੍ਹਾ ਜਿਹਾ ਉਬਾਲ ਕੇ ਨਾ ਕੱਢ ਲੈਣੀ ਆ, ਫਿਰ ਲਾਵਾਂਗੇ ਤੜਕਾ। ਚੁੱਲ੍ਹੇ ਤੇ ਅਸੀਂ ਬਣਾ ਲੈਣੀ ਰੋਟੀ ਤੇ ਗੈਸ ਤੇ ਰੱਖ ਲੈਣੀ ਸਬਜ਼ੀ। ਤੁਸੀਂ ਵੀ ਕਹਿੰਦੇ ਹੋਵੋਗੇ ਵੀ ਚਾਹ ਪਤਾ ਨਹੀਂ ਕਿੰਨੀ ਕੁ ਵਾਰੀ ਪੀਂਦੀ ਆ। ਚਾਹ ਮੇਰੀ ਦਿਹਾੜੀ ਦੀ ਤਕਰੀਬਨ 6-7 ਵਾਰੀ ਤਾਂ ਹੋ ਹੀ ਜਾਂਦੀ ਆ ਸਿਆਲ ਵਿੱਚ। ਗਰਮੀਆਂ ਵਿੱਚ ਤਾਂ ਮੈਂ ਦੋ ਟਾਈਮ ਹੀ ਪੀਣੀ ਹੁੰਦੀ ਆ। ਜਿਹੜੇ ਮੇਰੀ ਪਿੱਠ ਪਿੱਛੇ ਭੌਂਕਦੇ ਆ ਨਾ, ਉਹ ਹਿੰਮਤ ਰੱਖਣ ਮੂੰਹ ਤੇ ਬੋਲਣ ਦੀ। ਮੈਂ ਕਹਿਣਾ ਤਾਂ ਨਹੀਂ ਸੀਗਾ, ਪਰ ਮੈਨੂੰ ਕਹਿਣਾ ਪਿਆ। ਜੇ ਤਾਂ ਹਿੰਮਤ ਆ ਤਾਂ ਮੂੰਹ ਤੇ ਬੋਲਿਆ ਕਰੋ, ਪਿੱਠ ਪਿੱਛੇ ਤਾਂ ਕੁੱਤੇ ਵੀ ਭੌਂਕਦੇ ਆ। ਕਹਾਵਤ ਤਾਂ ਸੁਣੀ ਹੋਣੀ ਆ। ਇਹ ਉਹਨਾਂ ਲਈ ਆ ਜਿਹੜੇ ਭੌਂਕਦੇ ਆ ਪਿੱਛੇ ਪਿੱਠ ਤੇ।
ਟਾਈਮ ਹੋ ਗਿਆ, ਹੁਣ ਆ ਕੇ ਲਾਉਂਗੀ ਤੜਕਾ ਤੇ ਮੈਂ ਚੱਲੀ ਗੁਰਲੀਨ ਨੂੰ ਲੈਣ। ਰਵੀ ਵੀ ਕੰਮ ਤੋਂ ਆ ਗਏ। ਯੇ ਹੈ ਰਵੀ ਉਤਰੇ ਸਾਰੀ ਵਾਸੀਆਂ ਆ ਵੀ ਵਾਸੀਆਂ ਹਾਏ। ਰਵੀ ਉਹਨੇ ਭੁਜੀਆ ਮੰਗਾਇਆ ਸੀ, ਲਿਆਂਦਾ ਨਹੀਂ ਲਿਆਂਦਾ। ਟਰਾਈ ਨੂੰ ਦੇਖੀ ਬੱਲੇ ਨਾ, ਪਾਪਾ ਭੁਜੀਆ ਲਿਆਂਦੇ ਨਹੀਂ, ਕਹਿੰਦੇ ਚੇਤਾ ਹੀ ਭੁੱਲ ਗਿਆ। ਫੇਰ ਹੁਣ ਕਹਿੰਦੇ ਮੈਂ gurleen ਦਾ ਮੂੰਹ ਦੇਖਣਾ ਹੀ ਭਲਾ ਕਿੱਦਾਂ ਦਾ। ਦੇਖ ਲੈ ਭਲਾ ਹੈ ਨਹੀਂਗਾ। ਉਹ ਤਾਂ ਮੈਂ ਦੇਖਿਆ, ਮੈਂ ਕਿਹਾ ਗੁਰਲੀਨ ਨੇ ਭੁਜੀਆ ਨਹੀਂ ਲਿਆਂਦਾ ਹੈਗਾ, ਕਹਿੰਦੇ ਲਿਆ ਹੀ ਨਹੀਂ ਹੋਇਆ।
ਸੌਰੀ ਯਾਰ।
ਹੁਣ ਫੇਰ ਸਰਾਣੇ ਜਾਣਾ, ਸਰਾਣੇ ਜਾਣਾ ਹੁਣ। ਓਏ ਗੁਰਲੀਨ ਦਾ ਭੁਜੀਆ ਨਹੀਂ ਲਿਆਂਦਾ। ਚੱਲ ਫਿਰ ਲੈ ਆ ਜਾ ਕੇ।
ਨਹੀਂ ਚੇਤਾ ਰਿਹਾ।
ਗੁਰਲੀਨ ਨਹੀਂ ਚੇਤਾ ਰਿਹਾ ਪੁੱਤ। ਸਵੇਰ ਨੂੰ ਲਿਆ ਦੇਣਗੇ ਜਾਂ ਫਿਰ ਹੁਣ ਲਿਆ ਦਿੰਦੇ ਆ। ਹੂੰ।
ਕਦੇ ਕਦੇ ਚੇਤਾ ਭੁੱਲ ਜਾਂਦਾ, ਕੀ ਕੀ ਕਰਾਂ। ਸਵੇਰ ਨੂੰ ਖਾ ਲਿਓ।
ਫਿਰ ਲਿਆ ਦਿੰਦੇ ਆ ਹੁਣ, ਲਿਆ ਦੇਣ।
ਆਏ ਨੂੰ ਕਹਿ ਜਾਣਾ।
ਇੱਧਰ ਇੱਧਰ, ਹਾਏ ਨੀ ਡਰਾਤਾ ਡਰਾਤਾ। ਦਿਖਾਈ ਮੈਨੂੰ ਵੀ ਦਊਂਗਾ ਥੋੜਾ ਜਿਹਾ ਵਿੱਚ। ਕਿਉਂ?
ਹੈ ਆਨਲਾਈਨ ਦੇਖੋ।
ਬਸ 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 ਬਸ, ਉਹ ਬਸ ਉਹ ਬਸ। ਇੰਨਾ ਨਹੀਂ ਖਾਈਦਾ ਹੁੰਦਾ, ਥੋੜਾ ਖਾਈਦਾ ਹੁੰਦਾ।
ਹਾਂ।
ਅੱਛਾ ਖਾ ਲਓ। ਮੇਰੇ ਕੋਲ ਵੀ ਨਹੀਂ ਦੇਣਾ ਹੈ, ਮੈਨੂੰ ਨਹੀਂ ਦੇਣਾ। ਚਲ ਗੰਦਿਆ ਜਿਹਾ। ਮੇਰਾ ਤੜਕੇ ਦਾ ਸਮਾਨ ਰੈਡੀ। ਗੋਭੀ ਗਰਮ ਪਾਣੀ ਵਿੱਚੋਂ ਦੀ ਕੱਢ ਕੇ ਰੱਖ ਲਏ। ਤੜਕਾ ਲਾਉਣੇ ਪਹਿਲਾਂ। ਤੇਲ ਹੋ ਗਿਆ ਗਰਮ, ਮੈਂ ਪਾਤਾ ਵਿੱਚ ਜੀਰਾ, ਉਹ ਤੋਂ ਬਾਅਦ ਆਇਆ ਗੰਢਾ।
ਕੀ ਬਣਾਉਣਾ ਅੱਜ?
ਗੋਭੀ ਸਬਜ਼ੀ।
ਹਲਦੀ ਵਿੱਚ ਪਾਤੀ, ਹੁਣ ਆਪਾਂ ਪਾ ਦਈਏ ਗੋਭੀ। ਆ ਮਟਰ ਚੋਰ ਕੀ, ਮਟਰ ਚੋਰ, ਮਟਰ ਚੋਰ।
ਕੱਚੇ ਮਟਰ my favourite.
ਹਾਂ ਹਾਂ, ਮਟਰਾਂ ਵਾਲੇ ਚੌਲ ਵੀ ਫੇਵਰਟ ਹੋਣੇ ਆ।
ਮਟਰ ਚੌਲ ਵੀ, ਕੱਚੇ ਮਟਰ my favourite. ਬਾਅਦ ਦੇ ਵਿੱਚ ਮੈਡੀਕਲ, ਬਾਅਦ ਮੈਡੀਕਲ।
ਹੁਣ ਅਸੀਂ ਪਾ ਦਈਏ ਗੋਭੀ, ਇਹਨੂੰ ਢੱਕ ਲਾਂਗੇ। ਉਸ ਤੋਂ ਬਾਅਦ ਆਟਾ ਗੁੰਨ ਕੇ ਰੋਟੀ ਬਣਾ ਕੇ ਮਿਲਦੇ ਆ ਤੁਹਾਨੂੰ ਅੰਦਰ, ਰੋਟੀ ਖਾਵਾਂਗੇ ਜਿੱਲੇ। ਗਾਇਸ, ਰੋਟੀ ਖਾ ਲਈ ਆਪਾਂ ਤੇ ਮਿਲਦੇ ਆ ਤੁਹਾਨੂੰ। ਅੱਜ ਮੈਂ ਦੱਸਣਾ ਸਬਜ਼ੀ ਕਿੱਦਾਂ ਦੀ ਬਣੀ ਆ, ਤੁਸੀਂ ਨੀ ਦੱਸਣਾ, ਠੀਕ ਆ? ਠੀਕ ਆ, ਵਧੀਆ ਬਣੀ ਆ, ਠੀਕ ਆ। ਲੋਸਮੈਂਟ ਹੋਣ ਲੱਗ ਪਈ। ਗਾਇਸ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ। Bye bye.